ਮਿੰਗਾ ਠੀਕਾ ਠੀਕਾ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਅੱਲਾ ਸਭ ਨੂੰ ਜੀ ਸਭ ਬੰਦਾ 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 ਤੋਂ ਵੇਖੋ ਤੁਮਾਂ ਦੀ ਨਮਸਕਾਰ ਮੈਂ ਖੁਸ਼ਹਾਲ ਸਿੱਖ ਜਗਤ ਦਾ ਤੇ ਸਭ ਤੋਂ ਪਹਿਲਾਂ ਅੱਜ ਮੈਂ ਗੁਰੂ ਰਾਮਦਾਸ ਦੇ ਦਰ ਤੇ ਆਈ ਆ ਮੈਂ ਆਪਣੇ ਪਿਤਾ ਦੇ ਦਰ ਤੇ ਆਈ ਆ ਸਭ ਤੋਂ ਪਹਿਲਾਂ ਉਹਨਾਂ ਦਾ ਸ਼ੁਕਰਾਨਾ ਇਹ ਦਿੱਤਾ ਮਾਣ ਉਹਨਾਂ ਦਾ ਏ ਇਹ ਦਿੱਤਾ ਮਾਣ ਗੁਰੂ ਸਾਹਿਬ ਦੀ ਦਿੱਤੀ ਦਾਤ ਦਾ ਆ ਤੇ ਹਰ ਸਿੱਖ ਹਰ ਜਥੇਬੰਦੀ ਉਸ ਚੀਜ਼ ਨੂੰ ਮਾਨ ਸਨਮਾਨ ਦੇ ਰਹੀ ਹੈ ਉਹਦਾ ਮੈਂ ਤੁਹਾਨੂੰ ਆਦ ਕਰਦੀ ਹਾਂ ਤੁਸੀਂ ਇੱਕ ਵਾਰੀ ਕਟਨਾ ਦਾ ਮੇਰਬਾ ਥੋੜਾ ਜਿਹਾ ਦੁਬਾਰਾ ਸੰਝਾ ਕਰੋ ਜੋ ਹਾਂਜੀ ਜੀਵੇ ਸਭ ਨੂੰ ਪਤਾ ਹੈ ਕਿ ਉੱਥੇ ਕਾਮੈਂਟਰੀ ਨੂੰ ਲੈ ਕੇ ਜੋ ਗਾਈਡਲਾਈਨਸ ਸੀਗੀਆਂ ਸ਼ਾਪ ਆਬਜੈਕਟ ਉਹਦੇ ਤਹਿਤ ਮੈਨੂੰ ਕਿਹਾ ਗਿਆ ਕਿ ਤੁਹਾਡਾ ਕਿਰਪਾਨ ਤੁਹਾਨੂੰ ਬਾਹਰ ਲਾ ਕੇ ਜਾਣੀ ਪੈਗੀ ਤੇ ਮੈਨੂੰ ਕਿਹਾ ਗਿਆ ਕਿ ਬਾਅਦ ਵਿੱਚ ਦੱਸਿਆ ਗਿਆ ਕਿ ਸ਼ਾਇਦ ਕੁਝ ਬੱਚੇ ਸੀਗੇ ਜਿਹੜੇ ਉਤਾਰ ਕੇ ਬੇਟਾ ਚਲੇ ਗਏ ਤੇ ਤੁਸੀਂ ਉਤਾਰ ਲਓ ਪੇਪਰ ਦੇ ਦਿਓ ਉਹ ਚਲੋ ਮੈਨੂੰ ਪਤਾ ਹੈ ਮੇਰਾ ਵਿਸ਼ਵਾਸ ਹੈ ਕਿ ਮੈਂ ਉਸ ਚੀਜ਼ ਤੋਂ ਬਿਨਾ ਅੰਦਰ ਨਹੀਂ ਬੈਠ ਪਾਵਾਂਗੀ ਮੇਰੇ ਕੋ ਪੇਪਰ ਉਸ ਚੀਜ਼ ਤੋਂ ਬਿਨਾ ਮੈਂ ਮੈਂ ਨਹੀਂ ਦੇ ਪਾਵਾਂਗੀ ਤੇ ਉਹੀ ਮੇਰੇ ਵਿਸ਼ਵਾਸ ਤੋਂ ਨਿਕਲੇ ਮੇਰਾ ਜਵਾਬ ਇੱਕ ਵਾਰੀ ਪਹਿਲੀ ਵਾਰ ਸੀ ਕਿ ਮੈਂ ਉਤਾਰ ਕੇ ਪੇਪਰ ਨਹੀਂ ਦਵਾਂਗੀ ਉਸੇ ਚੀਜ਼ ਤੇ ਚਲੋ ਮਹਾਰਾਜ ਨੇ ਕਲਾ ਵਰਤਾਣੀ ਸੀ ਉਹ ਮੇਰਾ ਨਾਮ ਹੈ ਮੇਰਾ ਚਿਹਰਾ ਆ ਸ਼ਾਇਦ ਬੱਚਿਆਂ ਦੀ ਆਵਾਜ਼ ਸੀਗੀ ਸਿੱਖ ਦੀ ਕਕਾਰਾਂ ਦੀ ਆਵਾਜ਼ ਸੀਗੀ ਉਹ ਸਾਹਮਣੇ ਆਈ ਹੈ ਮਹਾਰਾਜ ਦਾ ਸ਼ੁਗਰ ਹੈ ਪਰ ਰਵਈਏ ਨੂੰ ਕਿਸ ਤਰ੍ਹਾਂ ਦੇਖਦੇ ਆ ਇਹਦੇ ਚ ਕੋਈ ਝੂਠ ਨਹੀਂ ਹੈ ਜਦੋਂ ਮੈਂ ਕਿਤੇ ਵੀ ਵਿਚਰਦੀ ਆ ਮੈਨੂੰ ਪਤਾ ਆ ਕਿ ਸਾਨੂੰ ਅਲੱਗ ਤਰੀਕੇ ਨਾਲ ਆਪਣੀ ਆਈਡੈਂਟੀਟੀ ਨੂੰ ਲੈ ਕੇ ਜਵਾਬ ਦੇਣੇ ਪੈਂਦੇ ਨੇ ਤੇ ਉੱਥੇ ਵੀ ਮੈਂ ਅਗਰ ਕੰਪੀਟ ਕਰ ਰਹੀ ਆ ਮੈਂ ਪੜ੍ਹਾਈ ਕਰ ਰਹੀ ਆ ਉਹ ਕੰਪੀਟੀਸ਼ਨ ਮੇਰੇ ਲਈ ਹੈ ਦੂਜੀ ਸਾਈਡ ਤੇ ਮੇਰੇ ਲਈ ਇੱਕ ਅਲੱਗ ਕੰਪੀਟੀਸ਼ਨ ਵੀ ਹੈ ਬਟ ਉਹਦੇ 'ਚ ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਮੈਨੂੰ ਡਰਨ ਦੀ ਲੋੜ ਹੈ ਜਾਂ ਮੇਰੇ ਨਾਲ ਕੁਝ ਮੈਂ ਕਹਾਂ ਨਹੀਂ کہہ ਸਕਦੇ ਕਿ ਹਾਂ ਸ਼ਾਇਦ ਸਿੱਖਾਂ ਦਾ ਪਤਾ ਨਹੀਂ ਹੈ ਜਾਂ ਉਹਨਾਂ ਦੀ ਕੀ ਪਹਿਚਾਨ ਕੀ ਹੈ ਕਕਾਰ ਕੀ ਹੁੰਦੇ ਨੇ ਪਤਾ ਹੈ ਸਭ ਨੂੰ ਫਿਰ ਵੀ ਕਿਤੇ ਨਾ ਕਿਤੇ ਫੇਲਿਅਰ ਹੈਗਾ ਆ ਕਿ ਅਸੀਂ ਉਸ ਪਛਾਣ ਨੂੰ ਰਿਕਗਨਾਈਜ਼ ਕਰਾਈ ਨਹੀਂ ਪਾਏ ਸਾਡੀ ਵੱਡੀ ਜ਼ਿੰਮੇਵਾਰੀ ਹੈ ਸਾਡਾ ਬੱਚਿਆਂ ਦਾ ਕਸੂਰ ਨਹੀਂ ਹੈ ਇਹ ਸਾਡੀ ਜ਼ਿੰਮੇਵਾਰੀ ਸੀਗੀ ਸਾਡੀਆਂ ਸੰਸਥਾਵਾਂ ਦੀ ਜ਼ਿੰਮੇਵਾਰੀ ਸੀਗੀ ਮੈਂ ਨਹੀਂ ਕਹਾਂਗੀ ਮੈਂ ਹਰਿਆਣਾ ਅਪੀਅਰ ਕੀਤਾ ਸੀਗਾ ਮੈਂ ਬੈਠੀ ਸੀਗੀ ਉਸ ਐਗਜ਼ਾਮ 'ਚ ਗਾਈਡਲਾਈਨਸ ਸਾਡੇ ਕੋਲ ਸੈਂਟਰ ਦੀਆਂ ਹੈ ਪਰ ਕਿਤੇ ਨਾ ਕਿਤੇ ਸਰਕਾਰ ਕੋਈ ਪਾਰਟਿਕੂਲਰ ਸਟੇਟ ਜਾਂ ਕਹਿ ਲਓ ਕੋਈ ਆਫੀਸਰ ਉਹਨੂੰ ਮੰਨਣਾ ਨਹੀਂ ਚਾਹੁੰਦਾ ਜਾਂ ਜਾਣ ਬੁੱਝ ਕੇ ਕੀਤਾ ਜਾਂਦਾ ਹੈ ਉਹ ਸਰਕਾਰ ਨੂੰ ਪਤਾ ਹੋਏਗਾ ਸਿਸਟਮ ਨੂੰ ਪਤਾ ਤੁਸੀਂ ਹੁਣ ਤੁਸੀਂ ਕੀ ਮੰਗ ਕਰਦੇ ਹੋ ਤੁਹਾਨੂੰ ਮੇਰੇ ਤਾਂ ਮੈਂ ਜਰੂਰ ਇਗਜ਼ਾਮ 'ਚ ਬੈਠਾਂਗੀ ਮੇਰਾ ਚਾਂਸ ਸੀਗਾ ਮੇਰਾ ਬੰਦਾ ਹੱਕ ਸੀਗਾ ਅਗਰ ਉਹ ਆਰਡਰ ਕਰਦੇ ਨੇ ਉਸ ਚੀਜ਼ ਨੂੰ ਇੰਨਾ ਸੀਰੀਅਸ ਲੈਂਦੇ ਨੇ ਤਾਂ ਜਰੂਰ ਮੈਂ ਇਗਜ਼ਾਮ ਦਵਾਂਗੀ ਬਾਕੀ ਮੇਰਾ ਇੱਕ ਮੌਕਾ ਸੀਗਾ ਚਲੋ ਠੀਕ ਹੈ ਪਰ ਸ਼ਾਇਦ ਗੁਰੂ ਰਾਮਦਾਸ ਜੀ ਨੇ ਬਹੁਤ ਸਾਰੇ ਬੱਚਿਆਂ ਦੇ ਮੌਕੇ ਬਣਾਉਣੇ ਸੀਗੇ ਉਸ ਇੱਕ ਮੌਕੇ ਦੇ ਥਰੂ ਤੇ ਉਹ ਬਣੇ ਨੇ ਮੈਨੂੰ ਉਸ ਚੀਜ਼ ਦੀ ਵੀ ਬਹੁਤ ਵੱਡੀ ਖੁਸ਼ੀ ਹੈ ਉਸ ਚੀਜ਼ ਤੋਂ ਬਿਨਾ ਮੈਂ ਮੈਂ ਨਹੀਂ ਦੇ ਪਾਵਾਂਗੀ ਤੇ ਉਹੀ ਮੇਰੇ ਵਿਸ਼ਵਾਸ ਤੋਂ ਨਿਕਲੇ ਮੇਰਾ ਜਵਾਬ ਇੱਕ ਵਾਰੀ ਪਹਿਲੀ ਵਾਰ ਸੀ ਕਿ ਮੈਂ ਉਤਾਰ ਕੇ ਪੇਪਰ ਨਹੀਂ ਦਵਾਂਗੀ ਉਸੇ ਚੀਜ਼ ਤੇ ਚਲੋ ਮਹਾਰਾਜ ਨੇ ਕਲਾ ਵਰਤਾਣੀ ਸੀ ਉਹ ਮੇਰਾ ਨਾਮ ਹੈ ਮੇਰਾ ਚਿਹਰਾ ਆ ਸ਼ਾਇਦ ਬੱਚਿਆਂ ਦੀ ਆਵਾਜ਼ ਸੀਗੀ ਠੀਕ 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 ਸਤਿ ਸ਼੍ਰੀ ਅਕਾਲ ਅੱਲਾ ਸਭ ਨੂੰ ਬਰਕਤਾਂ ਹਰੋ ਗੁਰੂ ਸੁਣਿਆ ਮੈਂ ਨਲੀ ਆਇਆ ਬੇਟੀ ਨੂੰ ਜੁਮਾਉਣਾ ਆਣਾ ਸ਼ੰਦੀ ਆਣਾ ਬਾਤ ਕਰਾਂਗੇ ਨਾ ਬਾਤ ਕਰਾਂਗੇ ਬਾਈ ਦੇ ਉਹ ਬਾਈ ਦੇ ਯਾਰ ਬਾਤ ਕਰਾਂਗੇ ਦੇ ਵਿੱਚ ਅਪੀਅਰ ਹੋਣ ਦਾ ਉਤੋਂ ਬੰਝ ਹੀ ਲੱਗੇ ਸਮੁੱਚੇ ਸਿੱਖ ਪੰਥ ਨੇ ਤੇ ਸ਼ੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ ਵੱਖ-ਵੱਖ ਜਥੇਬੰਦੀਆਂ ਨੇ ਇਸ ਗੱਲ ਦਾ ਬਹੁਤ ਵੱਡਾ ਇਤਰਾਜ਼ ਕੀਤਾ ਕਿ ਆਜ਼ਾਦ ਭਾਰਤ ਦੇ ਵਿੱਚ ਸਾਨੂੰ ਧਰਮ ਦੀ ਆਜ਼ਾਦੀ ਵੀ ਆ ਤੇ ਸਾਡਾ ਕਨਸਟੀਟਿਊਸ਼ਨਲ ਰਾਈਟ ਵੀ ਆ ਤੇ ਉਹਦੇ ਉੱਤੇ ਫਿਰ ਰਾਜਸਥਾਨ ਸਰਕਾਰ ਨੇ ਪਿਛਲੇ ਦਿਨੀ ਉਹ ਮੁੜ ਕੇ ਕਿਹਾ ਪਈ ਹੁਣ ਅਗਾ ਇਨ ਫਿਊਚਰ ਇਦਾਂ ਦੀ ਕੋਈ ਗਲਤੀ ਨਹੀਂ ਹੁੰਦੀ ਤੇ ਮੈਂ ਉਸ ਦਿਨ ਵੀ ਮੰਗ ਕੀਤੀ ਸੀ ਕਿ ਜਿਹੜਾ ਬੇਟੀ ਦਾ ਅਧਿਕਾਰ ਮਾਰਿਆ ਗਿਆ ਇਹਨੂੰ ਸਪੈਸ਼ਲ ਤੌਰ ਦੇ ਉੱਤੇ ਮੋੜ ਇੱਕ ਰਾਈਟ ਦਿੱਤਾ ਜਾਵੇ ਕਿਉਂਕਿ ਇਹਦਾ ਕੋਈ ਕਸੂਰ ਨਹੀਂ ਸੀ ਇਹ ਗੁਰਸਿੱਖੀ ਧਾਰਨ ਕੀਤੀ ਦੇ ਗੁਰੂ ਕੇ ਸਿੱਖ ਨੂੰ ਸਤਪੁਰ ਜੀ ਦਾ ਆਦੇਸ਼ ਆ ਪੰਜਾਂ ਪਿਆਰਿਆਂ ਦਾ ਆਦੇਸ਼ ਹੁੰਦਾ ਕਿ ਕਕਾਰ ਬਿਸਰ ਨਹੀਂ ਦੇਣੇ ਸੋ ਮੈਂ ਉਹ ਸਰਕਾਰ ਨੂੰ ਵੀ ਅੱਜ ਫਿਰ ਦੁਬਾਰਾ ਕਹਿਣਾ ਕਿ ਬੱਚੀ ਦੇ ਦੁਆਰਾ ਟੈਸਟ ਲੈ ਜਾਣ ਇਨ ਫਿਊਚਰ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਸਾਰੀਆਂ ਸਟੇਟਾਂ ਨੂੰ ਇਹ ਡਾਇਰੈਕਸ਼ਨ ਦੇਣ ਕਿਉਂਕਿ ਆ ਹੁਣ ਜੱਲੇ ਸਾਡੇ ਆਈਸੀਐਸਸੀ ਦੇ ਇਗਜ਼ਾਮ ਹੋਣੇ ਆ ਜਾਂ ਕਈ ਵਾਰ ਨੀਡ ਦੇ ਟੈਸਟ ਹੁੰਦੇ ਕੜੇ ਵੀ ਕਈ ਵਾਰ ਉੱਥੇ ਐਸਾ ਹਾਈ ਜਾਂਦੇ ਆ ਤੋ ਮੈਂ ਸਮਝਦਾ ਇਹ ਬਿਤਕਰਾ ਜਿਹੜਾ ਆ ਇਹ ਠੀਕ ਨਹੀਂਗਾ ਤੇ ਖਾਸ ਕਰਕੇ ਸਿੱਖਾਣਾ ਜ਼ਿਲ੍ਹੇ ਮਹਿਸੂਸ ਹੁੰਦਾ ਕਿ ਆਪਾਂ ਆਜ਼ਾਦ ਭਾਰਤ ਦੇ ਰਹੀਨੇ ਜੇ ਵਿਦੇਸ਼ ਦੀ ਧਰਤੀ ਦੀ ਗੱਲ ਕਰਾਂ ਬਹੁਤ ਸਾਰੀਆਂ ਵਿਦੇਸ਼ ਦੀਆਂ ਧਰਤੀਆਂ ਤੇ ਉਹਨਾਂ ਨੇ ਕਬੂਲ ਵੀ ਕੀਤੇ ਕੇ ਸਿੱਖ ਦੇ ਕਕਾਰ ਜਿਹੜੇ ਆ ਉਹ ਲੜਾਈਆਂ ਲੜ ਲੜ ਕੇ ਉਹ ਨਹੀਂ ਰਾਈਟ ਲਏ ਤੇ ਇੱਥੇ ਤਾਂ ਸਾਡਾ ਕਨਸਟੀਟਿਊਸ਼ਨਲ ਰਾਈਟ ਆ ਧਾਰਾ 25 ਤਹਤ ਸੋ ਮੈਂ ਸਮਝਦਾ ਵੀ ਸਰਕਾਰ ਨੂੰ ਸਾਰੀਆਂ ਸਟੇਟਸ ਨੂੰ ਵੀ ਹਦਾਇਤ ਕਰਨੀ ਚਾਹੀਦੀ ਆ ਕਿ ਜਿਨਨੇ ਸੇਕਾ ਬੱਚੇ ਆ ਉਹਨਾਂ ਦਾ ਕਕਾਰਾਂ ਦਾ ਖਾਸ ਜਿਹੜਾ ਆ ਉਹ ਧਿਆਨ ਰੱਖਿਆ ਜਾਵੇ ਸੋ ਅੱਜ ਇਹ ਬੇਟੀ ਇੱਥੇ ਆਈ ਸੀ ਇਹਦਾ ਸਤਕਾਰ ਇਹ ਸਤਕਾਰ ਇਹਦੇ ਗੁਰਸਿੱਖੀ ਆਸ਼ੇ ਨੂੰ ਨਾਮ ਸਤਕਾਰ ਆ ਕਿਉਂਕਿ ਅਦਰ ਬਾਈਕ ਦਾ ਵਿਚਾਰੀ ਬਾਂਜੀ ਹੋ ਗਈ ਆਪਣੇ ਉਸ ਰਾਈਟ ਤੋਂ ਸਿਲੈਕਟ ਵੀ ਹੋ ਸਕਦੀ ਸੀ ਇਗਜ਼ਾਮ ਦੇ ਵਿੱਚੋਂ ਕਲੀਅਰ ਵੀ ਹੋ ਸਕਦੀ ਸੀ ਸੋ ਇਸ ਕਰਕੇ ਇਹਦੀ ਉਹ ਵੀਰ ਦੀ ਬੀਰਤਾ ਜਿਹੜੀ ਇਹਨੇ ਦਿਖਾ ਲਈ ਬੱਚੀ ਨੇ ਕਿ ਗੁਰੂ ਕੇ ਸਿੱਖ ਦੇ ਜਿਹੜੇ ਕਕਾਰ ਆ ਉਹ ਾਂਗ ਸੰਗ ਰਹਿਣੇ ਚਾਹੀਦੇ ਆ ਤੋਂ ਮਾਤਾ ਪਿਤਾ ਜੀ ਨੂੰ ਵੀ ਵਧਾਈ ਦਿਨਾ ਜਿਨ੍ਹਾਂ ਨੇ ਹੋਣ ਹਾਰਸ ਪੁੱਤਰੀ ਕਿਉਂਕਿ ਸਪੁੱਤਰੀਆਂ ਸਪੁੱਤਰ ਕਹਿ ਲੈਨੇ ਪਰ ਹੋਣ ਹਾਰਸ ਪੁੱਤਰੀ ਇਸ ਕਰਕੇ ਆਪ ਵੀ ਤਿਆਰ ਮਰ ਤਿਆਰ ਆ ਰਿਹਾ ਤੇ ਬੱਚੀ ਨੂੰ ਗੁਰਤੀ ਵੀ ਦਿੱਤੀ ਆ ਤੇ ਪੰਜਾ